A DHIMAN channel ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਬਲੌਂਗੀ ਦੇ ਵਿੱਚ ਪਹੁੰਚੇ ਹਾਂ, ਜੋ ਬਲੌਂਗੀ ਦੇ ਵਿੱਚ ਮੋਹਾਲੀ ਦੇ ਵਿੱਚ ਸ਼ਮਸ਼ਾਨ ਘਾਟ ਹੈ। ਇੱਥੇ ਕਿਉਂ ਪਹੁੰਚੇ ਹਾਂ? ਕਿਉਂਕਿ ਇੱਕ ਅੱਜ ਦੁੱਖ ਦੀ ਘੜੀ ਹੈ, ਜੋ ਜਸਵਿੰਦਰ ਭੱਲਾ ਜੀ, ਹਾਸਿਆਂ ਦੇ ਬਾਦਸ਼ਾਹ, ਜੋ ਕਮੇਡੀਅਨ ਕਲਾਕਾਰ, ਜਿਨ੍ਹਾਂ ਨੇ ਦੁਨੀਆ ਨੂੰ ਬਹੁਤ ਹਸਾਇਆ, ਪਰ ਅੱਜ ਇਸ ਫਾਨੀ ਦੁਨੀਆ ਤੋਂ ਕੂਚ ਕਰ ਗਏ ਨੇ। ਸੋ ਉਹਨਾਂ ਦਾ ਇੱਥੇ ਸੰਸਕਾਰ ਹੋ ਰਿਹਾ ਹੈ। ਇੱਥੇ ਹਰ ਕਲਾਕਾਰ, ਹਰ ਕਮੇਡੀਅਨ, ਹਰ ਅਦਾਕਾਰ ਇੱਥੇ ਪਹੁੰਚਿਆ ਹੋਇਆ ਹੈ। ਸੋ ਦੁੱਖ ਦੀ ਘੜੀ ਦੇ ਵਿੱਚ ਅੱਜ ਕਲਾਕਾਰ, ਸਿੰਗਰ ਸਾਰੇ ਸ਼ਰੀਕ ਹੋਏ ਨੇ। ਆਪਾਂ ਤੁਹਾਨੂੰ ਇੱਥੋਂ ਦੀਆਂ ਕੁਝ ਝਲਕੀਆਂ ਦਿਖਾਉਂਦੇ ਹਾਂ ਤੇ ਕੁਝ ਕੁ ਕਲਾਕਾਰਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਜਸਵਿੰਦਰ ਭੱਲਾ ਜੀ, ਹਾਸਿਆਂ ਦੇ ਬਾਦਸ਼ਾਹ, ਸੋ ਜਿਨ੍ਹਾਂ ਦਾ ਅੱਜ ਸੰਸਕਾਰ ਬਹੁਤ ਜ਼ਿਆਦਾ ਇੱਥੇ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਇਹ ਜੋ ਇਕੱਠ ਹੈ। ਸੋ ਜਸਵਿੰਦਰ ਭੱਲਾ ਜੀ ਦਾ ਸੰਸਕਾਰ ਕੀਤਾ ਗਿਆ ਹੈ ਤੇ ਬੜਾ ਹਜੂਮ ਹੈ। ਸੋ ਉਹਨਾਂ ਨੂੰ ਪਿਆਰ ਕਰਨ ਵਾਲੇ ਬਹੁਤ ਜ਼ਿਆਦਾ ਇੱਥੇ ਪਹੁੰਚੇ ਹੋਏ ਨੇ, ਜੋ ਇਹ ਦੇਖ ਸਕਦੇ ਹੋ ਤੁਸੀਂ ਇਹ ਲਾਈਵ ਤਸਵੀਰਾਂ। ਦੀ ਘੜੀ ਦੇ ਵਿੱਚ ਆਏ ਹੋ ਜਸਵਿੰਦਰ ਭੱਲਾ ਜੀ ਦੇ ਸੰਸਕਾਰ ਤੇ, ਕੀ ਕਹਿਣਾ?
ਦੇਖੋ, ਵੱਡਾ ਫਨਕਾਰ ਸੀ, ਯਾਰਾਂ ਦਾ ਯਾਰ ਸੀ ਤੇ ਹਾਸਿਆਂ ਦਾ ਫਨਕਾਰ ਸੀ, ਤੇ ਉਹਦਾ ਬੇਵਕਤਾ ਇਸ ਤਰ੍ਹਾਂ ਰੁਖਸਤ ਹੋਣਾ ਉਹ ਦੁਖਦਾਈ ਹੈ, ਰੀਅਲੀ ਦੁਖਦਾਈ ਹੈ। ਤੇ ਕੋਈ ਕਰ ਨਹੀਂ ਸਕਦੇ ਸੱਚੇ ਪਾਤਸ਼ਾਹ ਦੇ ਕੁਦਰਤ ਦੇ ਅੱਗੇ। ਮੈਂ ਤੇ ਆਪਣੇ ਦਿਲ ਦੀਆਂ ਗਹਿਰਾਈਆਂ ਚੋਂ ਇਹੀ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਾਂਗਾ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਜਸਵਿੰਦਰ ਭੱਲਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਨਿਰਮਲ ਸਿੰਘ ਜੀ, ਪੈਰੀਟੋਨ ਕੰਪਨੀ ਤੁਹਾਡੀ ਮਤਲਬ ਕਿ ਬਹੁਤ ਚੱਲੀ ਹੈ ਲੁਧਿਆਣੇ ਦੇ ਵਿੱਚ, ਹਰ ਕਲਾਕਾਰ ਨੂੰ ਤੁਸੀਂ ਹਿੱਟ ਕੀਤਾ ਤੇ ਅੱਜ ਜਸਵਿੰਦਰ ਭੱਲਾ ਜੀ ਨਹੀਂ ਰਹੇ, ਜਿਨ੍ਹਾਂ ਨੂੰ ਤੁਸੀਂ ਹਿੱਟ ਕੀਤਾ, ਤੁਹਾਡੇ ਕੰਪਨੀ ਦੇ ਵਿੱਚ ਕੈਸਟਾਂ ਆਈਆਂ ਸੀ।
ਹਾਂਜੀ, ਬੜਾ ਦੁੱਖ ਦਾ ਦਿਨ ਆ ਜੀ, ਬੜਾ ਜਾਂ ਕੱਲ ਪਤਾ ਲੱਗਿਆ ਨਾ ਜੀ ਭੱਲਾ ਸਾਹਿਬ ਚਲੇ ਗਏ ਦੁਨੀਆ ਚੋਂ, ਬਹੁਤ ਦੁੱਖ ਲੱਗਿਆ। ਉਹੀ ਦੁੱਖ ਦੇ ਮਾਰੇ ਅੱਜ ਆਏ ਆ ਭੱਜੇ ਮੈਂ ਦਰਸ਼ਨ ਕਰਨ ਉਹਨਾਂ ਦੇ। 1990 ਦਾ ਛਨਕਾਟਾ ਮੈਂ ਕੱਢਿਆ ਸੀ ਜੀ।
ਜੀ।
ਜਿੱਥੋਂ ਹਿੱਟ ਹੋਏ ਆ, ਮੁੜ ਕੇ ਅੱਜ ਤੱਕ ਦਾ ਡਾਊਨ ਹੋਏ ਨਹੀਂ ਸੀ।
ਜੀ।
ਛਨਕਾਟੇ 'ਚ ਅਸੀਂ ਇੱਕ ਅਤਰੋ ਚਤਰੋ ਕਰੈਕਟਰ ਲੱਤਾ ਸੀ।
ਜੀ।
ਤੇ ਭੱਲਾ ਸਾਹਿਬ ਸੀ, ਉਹ ਇੰਨੀ ਜ਼ਿਆਦਾ ਚੱਲੀ ਸੀ ਨਾ।
ਹਾਂਜੀ।
ਉਹ ਤੋਂ ਬਾਅਦ ਫਿਰ ਛਨਕਾਟਾ 91 ਮੈਂ ਹੀ ਕੱਢਿਆ, ਹੋਰ ਕਲਾਕਾਰ ਬਹੁਤ ਕੱਢਿਆ, ਪਰ ਅੱਜ ਆਪਣਾ ਵਿਸ਼ਾ ਸਿਰਫ ਭੱਲਾ ਸਾਹਿਬ ਦਾ ਜੀ।
ਜੀ ਹਾਂਜੀ।
ਭੱਲਾ ਸਾਹਿਬ ਬਹੁਤ ਵਧੀਆ ਇਨਸਾਨ ਸੀ ਜੀ, ਦੁੱਖ ਬਹੁਤ ਲੱਗਿਆ।
ਜੀ।
ਅਗਰ ਜਾਣਾ ਤਾਂ ਦੁਨੀਆ ਨੇ, ਪਰ ਇਕੱਠ ਦੇਖ ਕੇ ਪਤਾ ਲੱਗਦਾ ਵੀ ਜੇ ਚੰਗੇ ਕੰਮ ਕੀਤੇ ਆ ਤਾਂ ਇੰਨਾ ਪਿਆਰ ਦੁਨੀਆ ਨੂੰ ਮਤਲਬ ਮਿਲਿਆ ਉਹਨਾਂ ਨੂੰ।
ਹਾਂਜੀ। ਜੀ।
ਦੇਖ ਕੇ ਇਹ ਗੱਲ ਦੀ ਖੁਸ਼ੀ ਆ ਵੀ ਦੁਨੀਆ ਮਗਰ ਉਹਨਾਂ ਨੂੰ ਯਾਦ ਕਰਦੀ ਆ।
ਜੀ।
ਜਾਣ ਦਾ ਬਹੁਤ ਦੁੱਖ ਆ ਜੀ।
ਜੀ।
ਆ ਮੋਹਨ ਰਾਣਾ ਜੀ ਗੀਤਕਾਰ, ਇਹ ਮੇਰੇ ਨਾਲ ਆਏ ਆ।
ਹਾਂਜੀ। ਹਾਂਜੀ।
ਸਿੰਗਰ ਵੀ ਨੇ।
ਬੜਾ ਦੁੱਖ ਹੋਇਆ ਜੀ ਭੱਲਾ ਸਾਹਿਬ ਦਾ। ਅਸੀਂ ਲੁਧਿਆਣੇ ਤੋਂ ਆਏ।
ਜੀ।
ਭਾਜੀ ਕਹਿੰਦੇ ਮੈਂ ਜਾ ਕੇ ਆਣਾ ਅੰਤਿਮ ਅਰਦਾਸ ਤੇ।
ਬਿਲਕੁਲ ਜੀ, ਬਿਲਕੁਲ।
ਅਸੀਂ ਆਏ ਹਾਂ ਜੀ, ਕੁਛ ਕੀਤੀ ਹੈ, ਹਾਜ਼ਰੀ ਲਾਈ ਹੈ।
ਜੀ।
ਤੇ ਬੜੀ ਦੁੱਖ ਦੀ ਘੜੀ ਹੈ ਜੀ।
ਜੀ।
ਚਲੋ ਪਰਿਵਾਰ ਨੂੰ ਬਲ ਬਖਸ਼ੇ ਵਾਹਿਗੁਰੂ।
ਜੀ। ਨਿਰਮਲ ਸਿੰਘ ਜੀ, ਪਹਿਲੀ ਵਾਰ ਮਤਲਬ ਕਿ ਕਿਸ ਤਰ੍ਹਾਂ ਆਏ ਸੀ ਤੁਹਾਡੇ ਕੋਲ ਭੱਲਾ ਜੀ?
ਸਾਡੀ ਭੱਲਾ ਸਾਹਿਬ ਨਾਲ ਮੁਲਾਕਾਤ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਕਿਸੇ ਨੂੰ, 89 ਚ ਮੇਰੀ ਤੇ ਭੱਲਾ ਸਾਹਿਬ ਦੀ ਮੁਲਾਕਾਤ ਹੋਈ ਸੀ।
ਜੀ।
88 ਚ ਇਹਨਾਂ ਦਾ ਛਨਕਾਟਾ ਆਇਆ ਸੀ, ਜਿਹੜਾ ਬਹੁਤਾ ਨਹੀਂ ਚੱਲ ਸਕਿਆ ਸੀ, ਸੋਰਸ ਨਹੀਂ ਸੀ ਉਹਨੇ, ਉਹ ਕੰਪਨੀ ਕੋਲ ਵੀ ਨਹੀਂ ਸੀ, ਮਤਲਬ ਇਹ ਵੀ ਨਵੇਂ ਸੀ।
ਜੀ। ਹਾਂਜੀ।
89 ਚ ਫਿਰ ਇਹ ਚੁੱਪ ਕਰਕੇ ਬਹਿ ਗਏ।
ਜੀ।
89 ਚ ਫਿਰ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਵੀ ਇਹਨਾਂ ਨੂੰ ਫੜੋ।
ਜੀ।
ਫਿਰ ਅਸੀਂ ਦੋਰਾਹੇ ਇਹਨਾਂ ਦੇ ਘਰੇ ਗਏ, ਬੈਠ ਕੇ ਮੁਲਾਕਾਤ ਹੋਈ, ਪ੍ਰਸਾਦਾ ਪਾਣੀ ਇਕੱਠਿਆਂ ਨੇ ਛਕਿਆ, ਛਕ ਕੇ ਸਾਡੀ ਡੀਲ ਹੋ ਗਈ ਜੀ।
ਹਾਂਜੀ। ਜੀ। ਜੀ।
ਫਿਰ ਭੱਲਾ ਸਾਹਿਬ ਨੇ ਮਾਰਕੀਟ 'ਚੋਂ ਪਤਾ ਕੀਤਾ ਵੀ ਇਹ ਕੰਪਨੀ ਕਹੀ ਜੀ ਆ, ਵੀ 88 ਵਾਲਾ ਕੰਮ ਨਾ ਹੋ ਜਾਵੇ ਕਿਤੇ।
ਜੀ।
ਜਾਂ ਮਾਰਕੀਟ 'ਚੋਂ ਪੁੱਛਿਆ, ਕਹਿੰਦਾ ਇਹ ਤਾਂ ਜੀ ਫੱਟੇ ਚੱਕ ਦੇਣਗੇ ਕੰਮ, ਤੁਸੀਂ ਹਿੱਟ ਹੋਣ ਦਿਓ।
ਜੀ। ਹਾਂਜੀ।
ਫਿਰ 2 ਕੁ ਦਿਨ ਪਹਿਲਾਂ ਭੱਲਾ ਸਾਹਿਬ ਦਾ ਫੋਨ ਆਇਆ, ਕਹਿੰਦੇ ਵੀ ਇੱਕ ਅਤਰੋ ਚਤਰੋ ਕਰੈਕਟਰ ਆ, ਲੈ ਲਈਏ, ਥੋੜ੍ਹੇ ਜਿਹੇ ਪੈਸੇ ਲੈਣਗੇ।
ਜੀ। ਹਾਂਜੀ।
ਮੈਂ ਕਿਹਾ ਬੁਲਾ ਲਓ।
ਜੀ।
ਤੇ ਅਸੀਂ ਉਰੇ ਆਏ, ਅਤਲ ਸ਼ਰਮਾ ਜੀ ਦਾ ਮਿਊਜ਼ਿਕ ਲਿੱਤਾ ਸੀ, ਬਾਬਾ ਸਟੂਡੀਓ 'ਚ ਰਿਕਾਰਡਿੰਗ ਹੋਈ।
ਜੀ। ਹਾਂਜੀ।
ਬਾਅਦ ਰਿਕਾਰਡਿੰਗ ਹੋਣ ਤੋਂ ਮਤਲਬ 1 ਜਨਵਰੀ ਨੂੰ ਅਸੀਂ ਕੱਢੀ ਸੀ 90 ਨੂੰ, ਘੰਟੇ ਕੁ ਬਾਅਦ ਸੁਪਰ ਡੁਪਰ ਹੋ ਗਈ ਸੀ।
ਜੀ।
ਲੋਕ ਗੱਲਾਂ ਕਰਦੇ ਫਿਰਨ, ਅਤਰੋ ਚਤਰੋ ਪਹਿਲਾ ਕਰੈਕਟਰ ਇਹੋ ਜਿਹਾ ਆਇਆ ਸੀ ਇੰਡਸਟਰੀ 'ਚ।
ਹਾਂਜੀ, ਹਾਂਜੀ, ਹਾਂਜੀ। ਜੀ।
ਉਹ ਲੋਕ ਗੱਲਾਂ ਕਰਦੇ ਜਾਏ ਕਰਨ, ਕਹੋਗੇ ਇੱਕ ਸਾਈਕਲ ਵਾਲੇ ਜਾਣ, ਉਹ ਗੱਲਾਂ ਕਰਨ, ਕਹਿੰਦੇ ਯਾਰ ਇੱਕ ਕੈਸਟ ਆਈ ਆ ਬਹੁਤ ਵਧੀਆ। ਮੈਂ ਸਕੂਟਰ 'ਤੇ ਸੀ, ਮੈਂ ਸਲੋਅ ਕਰਕੇ ਦੇਖਿਆ ਵੀ ਮੈਨੂੰ ਚਾਅ ਚੜ੍ਹਿਆ, ਮੈਂ ਕਿਹਾ ਯਾਰ ਮੇਰੀ ਟੇਪ ਦੀਆਂ ਗੱਲਾਂ ਹੁੰਦੀਆਂ।
ਜੀ। ਜੀ।
ਉਹ ਤੋਂ ਬਾਅਦ ਤਾਂ ਹੋਇਆ ਬੱਲੇ ਬੱਲੇ ਹੋ ਗਈ ਜੀ, ਕੈਸਟ ਇੰਨੀ ਜ਼ਿਆਦਾ ਚੱਲੀ ਤੇ 91 ਵੀ ਅਸੀਂ ਕੀਤਾ ਉਹਨਾਂ ਦਾ।
ਜੀ। ਹਾਂਜੀ।
ਹੁਣ ਤੱਕ ਸਾਡਾ ਪਿਆਰ ਐਂ ਹੀ ਬਰਕਰਾਰ ਰਿਹਾ।
ਜੀ।
ਆਉਣੀ ਜਾਣੀ ਸੀ, ਫੋਨ 'ਤੇ ਗੱਲ ਹੋ ਜਾਂਦੀ ਸੀ।
ਜੀ। ਹਾਂਜੀ।
ਆਹ ਜਿਹਾ ਝਟਕਾ ਲੱਗਿਆ, ਦੁੱਖ ਬਹੁਤ ਲੱਗਿਆ, ਬਹੁਤ ਜ਼ਿਆਦਾ ਦੁਖੀ ਹੋਇਆ ਮਨ, ਪਰ ਕਰ ਕੀ ਨਹੀਂ ਸਕਦੇ, ਪਰਮਾਤਮਾ ਦਾ ਭਾਣਾ ਜੀ, ਉਹਦੇ ਅੱਗੇ ਕੁਝ ਨਹੀਂ।
ਜੀ। ਬਿਲਕੁਲ ਜੀ, ਬਿਲਕੁਲ।
90 ਵੀ ਮੈਂ ਹੀ ਕੀਤਾ ਸੀ, 91 ਵੀ ਮੈਂ ਹੀ ਕੀਤਾ।
91 ਜੀ ਤੁਸੀਂ ਕੀਤਾ ਸੀ, ਹਾਂਜੀ।
ਹਾਂਜੀ, ਮੈਂ ਹੀ।
ਮੈਨੂੰ ਬੜਾ ਹੌਸਲਾ ਦਿੱਤਾ ਭੱਲਾ ਭਾਜੀ ਨੇ, ਬਹੁਤ ਹੌਸਲਾ ਦਿੱਤਾ। ਮੁੜ ਕੇ ਮੈਨੂੰ ਇੰਡਸਟਰੀ 'ਚ ਖੜਾ ਕੀਤਾ ਮੈਨੂੰ ਲਿਆ ਕੇ ਜਦੋਂ ਸਰਦੂਲ ਜੀ ਤੋਂ ਬਾਅਦ। ਬਹੁਤ ਜ਼ਿਆਦਾ ਕੀਤਾ ਮੇਰੇ ਬੱਚਿਆਂ ਲਈ ਵੀ, ਮੇਰੇ ਲਈ ਵੀ।
ਵਧੀਆ ਇਨਸਾਨ। ਭੈਣ ਜੀ, ਇਹਨਾਂ ਦੀ ਮੁਹੱਬਤ ਬਹੁਤ ਸੀਗੀ ਭੱਲਾ ਸਾਹਿਬ ਦੀ ਤੁਹਾਡੀ, ਸਰਦੂਲ ਭਾਜੀ ਦੀ।
ਬਹੁਤ ਸਾਡਾ 40 ਸਾਲਾਂ ਤੋਂ ਸਾਡੇ ਪਰਿਵਾਰਕ ਰਿਲੇਸ਼ਨ ਸੀਗੇ ਉਹਨਾਂ ਨਾਲ, 40 ਸਾਲਾਂ ਤੋਂ। ਬਹੁਤ ਕੰਮ ਇਕੱਠਿਆਂ ਨੇ ਕੀਤਾ, ਬੜਾ ਸ਼ੋਜ਼ ਵੀ ਇਕੱਠਿਆਂ ਨੇ ਬਹੁਤ ਕੀਤੇ।
ਕਈ ਵਾਰ ਹਾਸਾ ਮਜ਼ਾਕ ਵੀ ਉਹ ਕਰ ਜਾਂਦੇ ਸੀਗੇ ਛਣਕਾਟਿਆਂ ਦੇ ਵਿੱਚ ਜੀ।
ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਕਦੇ ਅਸੀਂ ਮਤਲਬ ਕਿ ਆਪਸ ਵਿੱਚ ਫੈਮਿਲੀ ਏਦਾਂ ਸੀਗੀ, ਬੈਠ ਕੇ ਉਹਨਾਂ ਨੇ ਪਰਿਵਾਰ 'ਚ ਵੀ ਬਸ ਹਸਾਈ ਜਾਣਾ, ਹੱਸਦੇ ਹੱਸਦੇ ਹੀ ਚਲੇ ਗਏ। ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਜਿੱਥੇ ਜਿੱਦਾਂ ਸਾਰੀ ਦੁਨੀਆ ਨੂੰ ਹਸਾਇਆ, ਉਹ ਵੀ ਦੁਨੀਆ ਤੋਂ ਏਦਾਂ ਰੁਖਸਤ ਹੋ ਰਹੇ ਨੇ ਹੁਣ, ਖੁਸ਼ੀ ਖੁਸ਼ੀ ਜਾਣ। ਸੱਚੇ ਪਾਤਸ਼ਾਹ ਉਹਨਾਂ ਨੂੰ ਸਕੂਨ 'ਚ ਖੁਸ਼ ਰੱਖਣ, ਬਸ ਹਮੇਸ਼ਾ ਖੁਸ਼ ਰਹਿਣ।
ਇਹ ਬੜਾ ਗਹਿਰਾ ਦੁੱਖ ਹੈ ਦਿਲ ਨੂੰ ਕਿ ਜਿਹਦੇ ਨਾਲ 40 ਸਾਲ ਬੰਦਾ ਹੱਸਿਆ ਹੋਵੇ, ਉਹ ਚੁੱਪ ਕਰ ਗਿਆ। ਉਹ ਕ੍ਰੀਏਟਿਵ ਬ੍ਰੇਨ ਖਾਮੋਸ਼ ਹੋ ਗਿਆ ਔਰ ਸਾਰਿਆਂ 'ਚ ਹਾਸੇ ਵੰਡਣ ਵਾਲਾ ਇੱਕਦਮ ਸ਼ਾਂਤ ਹੋ ਗਿਆ। ਸੋ ਇਹ ਤਕਲੀਫ ਹੈ ਮਨ ਨੂੰ, ਕਿਉਂਕਿ ਇਹ ਸਾਡਾ ਕੋਈ ਚਾਰ ਦਹਾਕਿਆਂ ਦਾ ਸੰਬੰਧ, 40 ਸਾਲ ਅਸੀਂ ਇਕੱਠੇ ਹਾਂ, ਚਾਹੇ ਉਹ ਸਟੇਜ ਦੇ ਪ੍ਰੋਗਰਾਮ ਸੀ, ਰੈੱਡ ਕਰਾਸ ਦੀਆਂ ਨਾਈਟਸ ਹੁੰਦੀਆਂ ਸੀ, ਸਟਾਰ ਨਾਈਟਸ ਹੁੰਦੀਆਂ ਸੀ, ਫਿਰ ਇਹਨਾਂ ਨੇ ਕੈਸੇਟਸ ਜਿਹੜੀਆਂ ਕਰਨੀਆਂ ਜਾਂ ਰੇਡੀਓ ਦੇ ਪ੍ਰੋਗਰਾਮ ਵੀ ਇਹਨਾਂ ਮੈਂ ਦਿਹਾਤੀ ਕਰਦਾ ਸਾਂ, ਤੇ ਇਹਨਾਂ ਦੇ ਛਣਕਾਟਾ ਦੇ ਵਿੱਚ ਵੀ ਦਿਹਾਤ ਦਾ ਜ਼ਿਕਰ, ਦਿਹਾਤ ਦਾ ਮਾਹੌਲ, ਪਿੰਡਾਂ ਦਾ ਮਾਹੌਲ, ਪਿੰਡਾਂ ਦੀ ਲਾਈਫ, ਪਿੰਡਾਂ ਦੀ ਸ਼ੈਲੀ, ਪਿੰਡਾਂ ਦੀ ਵੋਕੈਬਲਰੀ, ਸ਼ਬਦਾਵਲੀ, ਇਹ ਸਾਰੀ ਝਲਕਦੀ ਸੀ। ਇਸ
ਵਾਕਫੀਅਤ ਹੋਈ, ਫਿਰ ਦੋਸਤੀ ਹੋਈ, ਫਿਰ ਦੋਸਤੀ ਤੋਂ ਅੱਗੇ ਇੱਕ ਸਟੇਜ ਹੁੰਦੀ ਭਰਾਵਾਂ ਵਾਂਗ ਮਿਲਣਾ। ਮੌਲਾ ਅਲੀ ਦਾ ਕੌਲ ਹੈ ਕਿ ਅਗਰ ਦੇਖਣਾ ਹੋਵੇ ਬੰਦਾ ਕਿਹੋ ਜਿਹਾ, ਉਹਦੇ ਨਾਲ ਖਾਣਾ ਖਾਓ ਜਾਂ ਉਹਦੇ ਨਾਲ ਸਫ਼ਰ ਕਰੋ। ਅਸੀਂ ਖਾਣੇ ਵੀ ਖਾਧੇ, ਸਫ਼ਰ ਵੀ ਕੀਤੇ। ਕੈਨੇਡਾ, ਅਮਰੀਕਾ, ਇੰਗਲੈਂਡ, ਲੰਬੇ ਟੂਰਸ ਤੇ ਗਏ, ਸ਼ੂਟਿੰਗ ਇਕੱਠਿਆਂ ਕੀਤੀ। ਉਹ ਜਿਹੜਾ ਗਾਣਾ ਵਣਜਾਰਨ ਕੁੜੀ, ਉਹਦੇ ਲਈ ਉਹ ਜਿਹੜੀ ਲੜਕੀ ਹੈ, ਇਹ ਭੱਲਾ ਸਾਹਿਬ ਲੈ ਕੇ ਆਏ, ਕਹਿਣ ਲੱਗੇ ਬਹੁਤ ਅੱਛੀ ਡਾਂਸਰ ਹੈ, ਪਿਆਰੀ ਉਹ ਲੜਕੀ ਨੇ। ਉਸ ਤੋਂ ਬਾਅਦ ਫਿਲਮਾਂ, ਨਵਰਾਜ ਯੁਵਰਾਜ ਦੀਆਂ ਵੀ ਫਿਲਮਾਂ, ਮੇਰਾ ਵੀ, ਅਸੀਂ ਕੰਮ ਇਕੱਠੇ। ਗੱਲ ਇਹ ਕਿ ਜੋ ਪੰਜਾਬੀ ਇੰਡਸਟਰੀ ਨੂੰ ਘਾਟਾ ਪਿਆ, ਉਹ ਬਹੁਤ ਵੱਡਾ ਹੈ, ਇਸ ਕਰਕੇ ਕਿ ਕੁਝ ਆਰਟਿਸਟ ਬਹੁਤ ਅੱਛੇ ਹੁੰਦੇ ਨੇ, ਉਹਨਾਂ ਨੂੰ ਸਕ੍ਰਿਪਟ ਦੇ ਦਿਓ, ਅੱਛਾ ਕੰਮ ਕਰ ਜਾਂਦੇ। ਕੁਝ ਆਰਟਿਸਟ ਹੁੰਦੇ, ਸਕ੍ਰਿਪਟ ਦਿਓ, ਆਫਟਰ ਫਿਊ ਮਿੰਟਸ ਉਹਨਾਂ ਨੂੰ ਆਮਦ ਹੁੰਦੀ ਹੈ। ਇਹਨੂੰ ਆਮਦ ਕਹਿੰਦੇ ਆ। ਇਹ ਸੰਗੀਤ ਵਿੱਚ ਵੀ ਹੈ ਔਰ ਉਹਨਾਂ ਦਾ ਸਬਜੈਕਟ ਸੀ ਕਾਮੇਡੀ। ਕਾਮੇਡੀ ਦੇ ਵਿੱਚ ਆਮਦ ਬਹੁਤ ਘੱਟ ਹੁੰਦੀ ਹੈ, ਸਭ ਤੋਂ ਮੁਸ਼ਕਲ ਕੰਮ ਹੈ।
ਹਾਂਜੀ ਸਰ, ਜਸਵਿੰਦਰ ਭੱਲਾ ਜੀ, ਜੋ ਇੱਕ ਦੁੱਖ ਦੀ ਘੜੀ ਦੇ ਵਿੱਚ ਆਪਾਂ ਸ਼ਾਮਲ ਹੋਏ ਹਾਂ, ਕੀ ਕਹਿਣਾ ਤੁਹਾਡਾ ਉਹਨਾਂ ਬਾਰੇ?
ਜੀ ਜੀ। ਬਹੁਤ ਵੱਡਾ ਝਟਕਾ ਲੱਗਿਆ ਜੀ ਪੰਜਾਬੀ ਇੰਡਸਟਰੀ ਨੂੰ, ਬਹੁਤ ਵੱਡਾ ਇਹ ਦੁਖਦਾਈ ਖਬਰ ਹੈ। ਇਹ ਬਹੁਤ, I think ਇਹ ਸੈਕੰਡ ਮੇਹਰ ਮਿੱਤਲ ਜੀ ਕਹਿ ਸਕਦੇ ਹਾਂ ਆਪਾਂ, ਜਿਨ੍ਹਾਂ ਨੂੰ ਆਪਾਂ ਮਿਸ ਕਰ ਰਹੇ ਹਾਂ।
ਹਾਂਜੀ, ਹਾਂਜੀ, ਜੀ।
ਔਰ ਮੋਰ ਓਵਰ I think ਉਹਨਾਂ ਦੀ ਜੋ ਕ੍ਰੀਏਟੀਵਿਟੀ ਸੀਗੀ ਉਹਨਾਂ ਦੇ ਅੰਦਰ, ਜੋ ਮਤਲਬ ਜੇ ਉਹਨਾਂ ਕੋਲ ਸਕ੍ਰਿਪਟ ਪਹੁੰਚਦੀ ਸੀ ਤਾਂ ਉਹਦੇ ਵਿੱਚ ਕਿੱਦਾਂ ਹੋਰ ਕ੍ਰੀਏਟਿਵ ਕਰਕੇ ਪਹੁੰਚਾ ਦਿੰਦੇ ਸੀਗੇ, ਕਿਉਂਕਿ ਉਹਨਾਂ ਦੀ ਆਬਜ਼ਰਵੇਸ਼ਨ ਬੜੀ ਸਟਰੋਂਗ ਸੀ। ਉਹਨਾਂ ਨੇ ਪੋਲੀਟੀਕਲ ਦੀ ਵੀ ਕੋਈ ਗੱਲ ਕਰ ਲਓ ਤਾਂ ਉਹਨਾਂ ਨੂੰ ਪੂਰੇ ਹਾਜ਼ਰ ਜਵਾਬ ਹੁੰਦੇ ਸੀਗੇ, ਉਹਨਾਂ ਨੂੰ ਪਤਾ ਹੁੰਦਾ ਸੀਗਾ। ਮਤਲਬ ਇੰਨੇ ਨੌਲੇਜੇਬਲ ਬੰਦੇ, ਪੜ੍ਹੇ ਲਿਖੇ ਔਰ ਵਧੀਆ, ਔਰ ਫਿਰ ਕਾਮਿਕ ਰਾਹੀਂ ਹੱਸਦੇ ਹੱਸਦੇ ਤੁਹਾਨੂੰ ਮੈਸੇਜ ਦੇ ਦੇਣਾ ਪਬਲਿਕ ਨੂੰ, ਐਸੀ ਸ਼ਖਸੀਅਤ ਦਾ ਦੁਬਾਰਾ ਮਿਲਣਾ ਸ਼ਾਇਦ ਹੀ ਮੁਸ਼ਕਲ ਹੋਵੇ। ਹਾਂ, ਜੇ ਇਹੋ ਜਿਹੀ ਰੂਹ ਜੇ ਕਿਤੇ ਦੁਬਾਰਾ ਕਿਸੇ ਸਰੀਰ 'ਚ ਪ੍ਰਵੇਸ਼ ਹੋਏ ਤਾਂ ਬਹੁਤ ਪੌਂ ਬਾਰਾਂ ਹੋ ਜਾਣ, ਵਧੀਆ ਖੁਸ਼ੀ ਵਾਲੀ ਗੱਲ।
ਹਾਂਜੀ, ਹਾਂਜੀ, ਤੇ ਹਰ ਫਿਲਮ ਦੇ ਵਿੱਚ ਉਹਨਾਂ ਦਾ ਤਕੀਆ ਕਲਾਮ ਹੁੰਦਾ ਸੀ।
ਜੀ ਜੀ। ਜੀ।
ਉਹ ਜਿੱਦਣ ਉਹਨਾਂ ਨੂੰ ਸਕ੍ਰਿਪਟ ਮਿਲਦੀ ਸੀ ਨਾ, ਐਕਟਰ ਦਾ ਸੌਦਾ ਚੱਲ ਜਾ ਕੇ ਉੱਥੇ ਕਰ ਲਾਂਗੇ।
ਹਾਂਜੀ। ਹਾਂਜੀ।
ਉਹ ਕਦੇ ਹੀ ਸਕ੍ਰਿਪਟ ਲੈ ਕੇ ਉਸੇ ਦਿਨ ਤੋਂ ਉਸ ਤੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਸੀ। ਔਰ ਆਪਾਂ ਕਿਆ ਤਕੀਆ ਕਲਾਮ ਬਣਾਉਣਾ ਜਾਂ ਕਿਆ ਕਰਨਾ ਜਾਂ ਕਿਆ ਕਰਨਾ, ਕਿੱਦਾਂ, ਪਹਿਲਾਂ ਹੀ ਸਾਰਾ ਵਰਕ ਕਰਦੇ ਸੀ।
ਵਨ ਲਾਈਨ।
ਹਰ ਐਕਟਰ ਜਿਹੜਾ ਵਰਕ ਕਰਦਾ ਹੈ।
ਹਾਂਜੀ।
ਹੁਣ ਇਹੋ ਇਹਨਾਂ ਦਾ ਜਿਹੜਾ ਘਾਟਾ ਹੈ ਵੀ ਇੰਡਸਟਰੀ ਨੂੰ ਪੂਰਾ ਹੋ ਜਾਏਗਾ?
ਜੀ।
ਸਵਾਲ ਹੀ ਪੈਦਾ ਨਹੀਂ।
ਨਹੀਂ ਹੋ ਸਕਦਾ ਜੀ।
ਭੱਲਾ ਜੀ ਵਰਗਾ ਬੰਦਾ ਨਾ।
ਜੀ।
ਇਹ ਤਾਂ ਹੁਣੀ ਪਿੱਛੇ ਗੱਡੀ ਜਾਂਦੀ ਹੈ ਛਲਾਂਗਾਂ ਮਾਰਦੀ।
ਹਾਂਜੀ ਹਾਂਜੀ।
ਮੈਂ ਉਹਦਾ ਫਾਦਰ ਬਣਿਆ ਹੋਇਆ ਸੀ।
ਜੀ ਜੀ ਜੀ।
ਬਸ ਛੋਟੇ ਜਿਹੇ ਆਰਟਿਸਟ ਹੈ ਉਹ, ਐਡੇ ਵੱਡੇ, ਲੇਕਿਨ ਉਹਨਾਂ ਕੀ ਬਾਤਚੀਤ, ਰਿਸਪੈਕਟ, ਰਿਗਾਰਡ ਕਿੰਨਾ ਕਰਦੇ ਸੀ ਉਹ ਆਪਣੇ। ਮੈਂ ਕਿਹਾ ਜੇ ਜੂਨੀਅਰ ਆਰਟਿਸਟ ਹੈ, ਕੋਈ ਕਰਿਊ ਕਾ ਬੰਦਾ ਵੀ ਹੈ, ਉਹ ਵੀ ਉਨਾ ਹੀ ਪਿਆਰ ਕਰਦਾ। ਇਹੋ ਜਿਹੀ ਸ਼ਖਸੀਅਤ ਸੀ।
ਬਿਲਕੁਲ ਜੀ। ਇੰਨੇ ਸਾਲਾਂ ਦਾ
ਨਹੀਂ ਕਹਿ ਸਕਦੇ ਅਸੀਂ ਤਾਂ, ਕਹਿਣ ਦੀ ਅਵਸਥਾ 'ਚ ਹੀ ਹੈ ਨਹੀਂ ਗੇ। ਜੋ ਸਾਡੇ ਨਾਲ ਹੋਇਆ, ਅਸੀਂ ਤਾਂ ਹਜੇ ਅਵਸਥਾ 'ਚ ਹੈ ਨਹੀਂ।